ਹਾਂਜੀ ਦੋਸਤੋ, ਆਪਾਂ ਇਹ ਲਛਮਣ ਗਿੱਲ ਕੇ ਘਰੇ ਆ। ਕੁੜੀ ਨੇ ਬੱਕਰੀਆਂ ਦੇ ਕਹਿੰਦੇ ਬੀੜ ਤਿਆਰ ਕੀਤੀ ਹੈ। ਕਹਿੰਦੇ
ਕੈਮਰਾ ਕੱਢ ਲਿਆ।
ਕਹਿੰਦੇ ਇਹ ਕੁੜੀ ਨੇ ਆ ਵੇਲੋ ਕਿੰਨੀਆਂ ਬੱਕਰੀਆਂ ਤਿਆਰ ਕਰਤੀਆਂ। ਕਹਿੰਦੇ ਦੋ ਸੌ ਜੋੜਾ ਕਹਿੰਦੇ ਵੇਚ ਵੀ ਦਿੱਤਾ ਇਹਨੇ। ਕਹਿੰਦੇ ਇਹਨੇ ਵੇਚ ਕੇ ਕਹਿੰਦੇ ਉਹ ਟਰੈਕਟਰ ਤੇ ਸੁਪਰ ਸੀਡਰ ਲਿਆਂਦਾ। ਕਹਿੰਦੇ ਕਹਿੰਦੇ ਨਾਲ ਨਾਲ ਇਹ ਕਹਿੰਦੇ ਸੁਪਰ ਸੀਡਰ ਨਾਲ ਕਣਕ ਵੀ ਬੀਜਦੀ ਹੈ। ਕਹਿੰਦੇ ਥੋੜਾ ਜਿਹਾ ਸੰਗਦੀ ਆ ਇਹ।
ਹਾਂ, ਬੋਲੀ ਚੱਲ।
ਆ ਵੀ ਸੰਗਦੀ ਆ ਥੋੜਾ ਜਿਹਾ, ਤੇ ਨਾਲ ਨਾਲ ਕਹਿੰਦੇ ਲੁੱਕ ਪਾਉਣ ਦਾ ਕੰਮ ਵੀ ਕਰਦੀ ਹੈ। ਕਹਿੰਦੇ ਸੜਕਾਂ ਬਹੁਤ ਤਿਆਰ ਕੀਤਾ ਤੇ ਨਾਲ ਨਾਲ ਕਹਿੰਦੇ ਗਾਵਾਂ ਵੀ, ਕਹਿੰਦੇ ਗਾਵਾਂ ਵੀ ਤਿਆਰ ਕੀਤੀਆਂ ਨੇ। ਆ ਵੇਖ ਲਓ ਕਿੰਨੀਆਂ ਤਕੜੀਆਂ, ਸੌ ਸੌ ਲੀਟਰ ਦੁੱਧ ਦਿੰਦੀਆਂ ਕਹਿੰਦੇ ਇਹ ਗਾਵਾਂ ਜਿਹੜੀਆਂ ਇਹਨੇ ਤਿਆਰ ਕੀਤੀਆਂ। ਆਹ ਵੇਖੋ, ਆਹ ਘਰ ਦੇ ਵੀ ਦੱਸਦੇ ਆ, ਉਹ ਮਾਮਾ ਵੀ ਦੱਸਦਾ, ਕਹਿੰਦੇ ਵੀ ਸੜਕਾਂ ਦਾ ਕੰਮ ਕਰਦੀ ਐ, ਨਾਲ ਨਾਲ ਬੱਕਰੀਆਂ ਵੀ ਸਾਂਭਦੀ ਕਹਿੰਦੇ।
ਬਾਬਾ ਹਟਦਾ ਨੀ।
ਨਾਲ ਨਾਲ ਪੜ੍ਹਦੀ ਵੀ ਐ। ਇਹਨੇ ਬਹੁਤ ਕਮਾਈ ਕੀਤੀ। ਕਹਿੰਦੇ ਮੈਂ ਪੁਲਿਸ ਦੀ ਜੌਬ ਤਾਂ ਕਹਿੰਦੀ ਜਮਾਂ ਹੀ ਨਹੀਂ ਵੇਖਣੀ ਕਹਿੰਦੇ। ਹਾਂ, ਇੰਗਲਿਸ਼ ਦੇ ਪੇਪਰ ਚੋਂ ਵੀ ਫੇਲ ਹੋਈ ਹੈ ਕਹਿੰਦੇ ਇੱਕ ਵਾਰੀ, ਮੁੜ ਕੇ ਪਾਸ ਹੋ ਗਈ ਸੀ ਪਰ ਪਰ ਇੱਕ ਵਾਰੀ ਫੇਲ ਜ਼ਰੂਰ ਹੋਈ ਹੈ।
ਤੇਰੀ ਵੱਜਣੀ ਆ।
ਆਵੇ ਇਹਨੂੰ ਕਹਿੰਦੇ ਆਵੇ ਬੱਕਰੀਆਂ ਹੀ ਆਵਾਜ਼ਾਂ ਮਾਰਨਗੀਆਂ ਕਹਿੰਦੇ ਸਾਨੂੰ ਪੱਠੇ ਪਾ ਕੇ। ਆਓ ਵੇਖ ਲਓ, ਸਾਰਿਆਂ ਨੂੰ ਪਤਾ ਵੀ ਕੁੜੀ ਬੱਕਰੀਆਂ ਸਾਂਭਦੀ ਆ।
ਸੜਕ ਦਾ ਕੰਮ ਕਰਦੀ, ਰੁਪਈਆ ਲਿਆਉਂਦੀ ਦਸ ਬਾਰਾਂ ਹਜ਼ਾਰ ਰੁਪਈਆ।
ਆਵੇ।
ਨਾਲੇ ਬੱਕਰੀਆਂ ਸਾਂਭਦੀ ਘਰੇ ਆ ਕੇ।
ਹਾਂ।
ਆਜ ਦੀ ਚੱਲੀ ਨਾਲ ਦੀ ਨਾਲ।
ਇਹਨੇ ਪਸ਼ੂ ਵੀ ਪਾਲ ਲਿਆ ਵੇ।
ਕਰ ਜਾ।
ਉਹ ਨਾਲ ਇਹਦਾ ਭਰਾ ਵੀ ਕੰਮ ਕਰਾਉਂਦਾ ਤੇ ਹੈਲਪ ਹੈਲਪ ਕਰਦਾ ਵੇ, ਨੀਰਾ ਨੂਰਾ ਪਾਉਂਦਾ ਬੱਕਰੀਆਂ ਨੂੰ। ਕਹਿੰਦੇ ਇਹ ਤੋਂ ਪੁੱਛਦੇ ਆ ਵੀ ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਬੱਕਰੀਆਂ ਸਾਂਭਦਿਆਂ ਨੂੰ, ਵੀ ਕਮਾਈ ਹੈਗੀ ਕਿ ਐਵੇਂ ਲੋਕੀ ਕਹੀ ਜਾਂਦੇ ਵੀ ਕੋਈ ਕਮਾਈ ਨਹੀਂ? ਹਾਂਜੀ ਦੱਸੋ ਜੀ, ਕਮਾਈ ਹੈਗੀ ਕਿ ਨਹੀਂ ਬੱਕਰੀਆਂ 'ਚ? ਕਹਿੰਦੇ ਭਰਾ ਕਹਿੰਦੇ ਉਹਦਾ ਇਹ ਵੀ ਸੰਗ ਗਿਆ। ਕਹਿੰਦੇ ਉਹ ਤੂੜੀ ਪਾਉਣ ਚੱਲਿਆ, ਕਹਿੰਦੇ ਪੱਠੇ ਪਾਉਣ ਦਾ ਟਾਈਮ ਆਵੇ ਆ ਮੈਂ ਆ ਵੀ ਉਹ ਉਹ ਮੇਰੀ ਉਹ
ਵਿੱਚ। ਮੈਂ
ਬੱਕਰੀਆਂ ਬਹੁਤ ਸਾਂਭੀਆਂ ਇਹ ਕੁੜੀ ਨੇ। ਕਹਿੰਦੇ ਇਹ ਕੁੜੀ ਨਾਲ ਨਾਲ ਬਿਜਾਈ ਵੀ ਕਰਦੀ ਕਣਕ ਦੀ।